ਇਹਨਾਂ ਕਿਸਾਨਾਂ ਤੇ ਹੁਣ ਪਈ ਸੁੰਡੀ ਦੀ ਮਾਰ। ਤੀਜੀ ਵਾਰ ਇਸ ਕਿਸਾਨ ਨੇ ਬੀਜੀ ਕਣਕ ਦੀ ਫਸਲ, ਦੋ ਵਾਰੀ ਪਹਿਲਾਂ ਬੀਜ ਕੇ ਵਾਹੀ। ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੇਮਾ ਦੀਆਂ, ਜਿੱਥੇ ਪਰਾਲੀ ਨੂੰ ਅੱਗ ਨਾ ਲਗਾਉਣ ਦੇ ਕਾਰਨ ਇਹਨਾਂ ਕਿਸਾਨਾਂ ਨੇ ਆਪਣੀ ਪਰਾਲੀ ਵਿੱਚ ਹੀ ਵਾਹੀ ਸੀ ਅਤੇ ਉਸ ਨੂੰ ਲੈ ਕੇ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਸਾਡੀ ਕਣਕ ਨੂੰ ਸੁੰਡੀ ਪੈ ਚੁੱਕੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੇਮਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਕਿਸਾਨਾਂ ਵੱਲੋਂ ਕਣਕ ਦੀਆਂ ਜੜ੍ਹਾਂ ਖਾਧੀਆਂ ਹੋਈਆਂ ਦਿਖਾਈਆਂ ਜਾ ਰਹੀਆਂ ਹਨ ਤੇ ਅੱਜ ਇਹਨਾਂ ਵੱਲੋਂ ਆਪਣੀ ਇਸ ਕਣਕ ਦੀ ਫਸਲ ਦੇ ਉੱਤੇ, ਜੋ ਅੱਧੀ ਅਧੂਰੀ ਉੱਗਰੀ ਹੈ ਤੇ ਜਿਸ ਨੂੰ ਸੁੰਡੀ ਪੈ ਚੁੱਕੀ ਹੈ, ਵਾਹੁੰਦੇ ਸਮੇਂ ਆਪਣੀਆਂ ਅੱਖਾਂ ਭਰ ਲਈਆਂ। ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਸਾਡੇ ਵੱਲੋਂ ਇੱਕ ਕਿੱਲੇ ਦੇ ਉੱਤੇ 32,000 ਦੇ ਆਸ-ਪਾਸ ਜਿਹੜਾ ਆਪਣਾ ਖਰਚਾ ਕੀਤਾ ਜਾ ਚੁੱਕਾ ਹੈ। ਉਹਨਾਂ ਕਿਹਾ ਕਿ ਸਾਨੂੰ ਪੰਜਾਬ ਸਰਕਾਰ ਹੁਣ ਸਾਡੀ ਬਾਂਹ ਫੜੇ ਅਤੇ ਸਾਨੂੰ 40,000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਜਾਵੇ। ਇਸ ਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਸੇਮਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਕਿਸਾਨਾਂ ਵੱਲੋਂ ਕਣਕ ਦੀ ਫਸਲ ਹੈ ਜਿਹੜੀ ਉਹ ਤੀਸਰੀ ਵਾਰ ਬੀਜੀ ਆਪਣਾ ਜਾਰੀ ਹੈ, ਕਿਉਂਕਿ ਪਹਿਲੀ ਵਾਰ ਉੱਗਰੀ ਤਾਂ ਸੁੰਡੀ ਪੈ ਗਈ, ਦੂਜੀ ਵਾਰ ਇਹਨਾਂ ਵੱਲੋਂ ਫਿਰ ਆਪਣਾ ਵੀ ਇੱਥੇ ਆਪਣਾ ਛਿੱਟਾ ਦਿੱਤਾ ਗਿਆ, ਫਿਰ ਨਹੀਂ ਆਪਣਾ ਸਹੀ ਢੰਗ ਦੇ ਨਾਲ ਉੱਗਰੀ ਤੇ ਅੱਜ ਇਹਨਾਂ ਵੱਲੋਂ ਤੀਸਰੀ ਵਾਰ ਇਹ ਆਪਣਾ ਕਣਕ ਬੀਜੀ ਜਾ ਰਹੀ ਹੈ, ਜਿੱਥੇ ਕਿੱਲੇ ਦੇ ਵਿੱਚ ਜਿੱਥੇ ਆਪਣਾ ਕਣਕ ਵੀ ਪੈਂਦੀ ਹੈ ਅਤੇ ਉੱਥੇ ਨਾਲ ਨਾਲ ਰੇਹ ਵੀ ਪੈਂਦੀ ਹੈ ਅਤੇ ਇਹਨਾਂ ਨੂੰ ਸਪਰੇਹਾਂ ਵੀ ਕਰਨੀਆਂ ਪੈਂਦੀਆਂ। ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਨਾਲ ਦੀ ਨਾਲ ਹੈਪੀ ਸੀਡਰ ਦਾ ਜਾਂ ਹੋਰ ਸਾਨੂੰ ਆਪਣਾ ਖਰਚੇ ਪੈਂਦੇ ਹੈ, ਤੇਲ ਦੇ ਖਰਚੇ ਪੈਂਦੇ ਹੈ, ਲਗਭਗ 32,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਤੀਜੀ ਵਾਰ ਬੀਜਣ 'ਤੇ ਇਹਨਾਂ ਦਾ ਖਰਚਾ ਹੋ ਚੁੱਕਾ ਹੈ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ 80-80 ਹਜ਼ਾਰ ਰੁਪਏ ਨੂੰ ਠੇਕੇ 'ਤੇ ਲੈ ਕੇ ਕਣਕ ਇੱਥੇ ਬੀਜੀ ਸੀ, ਲੇਕਿਨ ਹੁਣ ਸਾਡਾ ਇੰਨਾ ਨੁਕਸਾਨ ਹੋ ਚੁੱਕਾ ਹੈ। ਇਸ ਲਈ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰ ਕਿਸਾਨਾਂ ਦੀ ਬਾਂਹ ਫੜੇ ਅਤੇ ਕਿਸਾਨਾਂ ਨੂੰ 40,000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦੇਵੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੇਮਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇਹਨਾਂ ਕਿਸਾਨਾਂ ਵੱਲੋਂ ਇੱਥੇ ਕਣਕ ਬਿਲਕੁਲ ਵੀ ਉੱਗ ਰਹੀ ਸੀ, ਲੇਕਿਨ ਸੁੰਡੀ ਪੈ ਕੇ ਇਹ ਕਣਕ ਬਿਲਕੁਲ ਆਪਣਾ ਖਰਾਬ ਹੋ ਗਈ, ਬਿਲਕੁਲ ਆਪਣਾ ਤਬਾਹ ਹੋ ਗਈ, ਜਿਸ ਨੂੰ ਲੈ ਕੇ ਹੁਣ ਇਹਨਾਂ ਵੱਲੋਂ ਕਣਕ ਤੀਜੀ ਵਾਰ ਬੀਜੀ ਜਾ ਰਹੀ ਹੈ।
ਵੀ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਅਵਤਾਰ ਸਿੰਘ ਜੀ, ਪਿੰਡ ਸੇਮਾ।
ਕਣਕ ਵਾਹੀ ਜਾਂਦੇ ਹੋ, ਕੀ ਕਾਰਨ ਕੀ ਹੈ ਜੀ ਇਹਦਾ?
ਇਹ ਸੁੰਡੀ ਪਈ ਜੀ, ਪਰਾਲੀ ਵਿੱਚ ਵਾਹ ਕੇ ਬੀਜੀ ਸੀ ਪਹਿਲਾਂ ਸੁਪਰ ਸੀਡਰ ਨਾਲ।
ਅੱਛਾ।
ਦੁਬਾਰੇ ਪਾਣੀ ਲਾਇਆ, ਉਦੋਂ ਕਣਕ ਸਿੱਟੀ ਆ, ਉਹ ਨਹੀਂ ਹਰੀ ਹੋਈ ਜੀ। ਹੁਣ ਤੀਜੀ ਵਾਰ ਬੀਜ ਰਹੇ ਹਾਂ ਸੁਪਰ ਸੀਡਰ ਨਾਲ।
ਕਿੰਨਾ ਖਰਚਾ ਹੁਣ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਹੋ ਚੁੱਕਿਆ ਜੇ ਗੱਲ ਕਰੀਏ ਤਾਂ?
15 ਤੋਂ 20 ਹਜ਼ਾਰ ਰੁਪਏ ਖਰਚਾ ਆਇਆ ਹੋਊ ਲਗਭਗ ਜੀ ਕਿੱਲੇ ਦਾ।
ਫਿਰ ਹੁਣ ਜੇ ਆਪਾਂ ਗੱਲ ਕਰੀਏ ਅੱਜ ਦੀ ਵਾਹ ਨੂੰ ਕਿੰਨਾ ਕੁ ਦਿਲ ਦੁਖੀ ਹੋ ਰਿਹਾ ਵੀ ਫਸਲ ਨੂੰ ਤੁਸੀਂ ਵਾਹ ਰਹੇ ਹੋ ਦੁਬਾਰਾ?
ਬਹੁਤ ਮਨ ਦੁਖੀ ਹੋ ਰਿਹਾ ਜੀ। ਠੇਕੇ ਤੇ ਵਾਹਣ ਸੀਗਾ ਜੀ, 7-8 ਕਿੱਲੇ ਵਾਹਣ ਵਾਹਤਾ।
ਕਿੰਨੇ ਕਿੱਲੇ ਤੁਸੀਂ ਵਾਹਿਆ ਹੈਗਾ? ਕਿੰਨਾ ਠੇਕਾ ਸੀਗਾ?
ਠੇਕੇ ਤੇ ਸਾਡੇ ਜੀ 75-76 ਹਜ਼ਾਰ ਨੂੰ ਆ।
7-8 ਕਿੱਲੇ ਦੁਬਾਰਾ ਵਾਹ ਕੇ ਬੀਜਿਆ?
ਦੁਬਾਰੇ ਵਾਹ ਕੇ ਬੀਜਤਾ ਜੀ।
ਆਹ ਤਾਂ ਤੀਜੀ ਵਾਰੀ ਬੀਜ ਰਹੇ ਹੋ ਤੁਸੀਂ?
ਆਹ ਤੀਜੀ ਵਾਰ ਬੀਜ ਰਹੇ ਹਾਂ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਸੇਮਾ।
ਕੀ ਮਾਮਲਾ ਹੈ ਕਣਕ ਬਾਰੇ?
ਮਾਮਲਾ ਜੀ ਕਣਕ ਦੇ ਜ਼ਿਆਦਾ ਸੁੰਡੀ ਕਾਰਨ ਅੱਜ ਇਹਦੀ ਤੀਜੀ ਵਾਰ ਬਿਜਾਈ ਹੋ ਰਹੀ ਹੈ ਜੀ। ਪਹਿਲਾਂ ਬੀਜੀ, ਫਿਰ ਇਹਦੇ ਛਿੱਟਾ ਲਾਇਆ, ਅੱਜ ਦੁਬਾਰੇ ਫਿਰ ਬੀਜੀ। ਵੀ ਹੱਲ ਤਾਂ ਇਹਦਾ ਕੋਈ ਹੈ ਨਹੀਂ, ਵੀ ਸਰਕਾਰ ਮੁਆਵਜ਼ਾ ਜ਼ਰੂਰ ਦੇਵੇ, ਫੇਰ ਕਿਸਾਨ ਬਚੂ, ਨਹੀਂ ਮੁਸ਼ਕਲ। ਕਿਉਂ ਪਰਾਲੀ ਵਿੱਚ ਜ਼ਿਆਦੇ ਹੈ ਜੀ, ਅੱਗ ਉਹਨਾਂ ਨੇ ਲਾਉਣ ਨਹੀਂ ਦਿੱਤੀ, ਉਹ ਜੀਆ ਜੰਤ ਵਿੱਚੋਂ ਤਿਆਰ ਹੋ ਜਾਂਦਾ। ਜੇ ਆਪਾਂ ਅੱਗ ਲਾਈਏ ਤਾਂ ਜੀਆ ਜੰਤ ਆ ਜਿਹੜਾ ਮਾੜਾ ਮੋਟਾ ਕੋਈ ਆਂਡਾ ਕੱਪਾ ਮੱਚ ਜਾਂਦਾ। ਇਹ ਤੀਜੀ ਵਾਰ ਬਿਜਾਂਦਾ ਜਿਹਦੀ ਅੱਜ ਹੱਲ ਇਹਦਾ ਕੋਈ ਵੀ ਮਜਬੂਰੀ ਆ ਬਸ ਇੱਕ। ਹੁਣ ਵੀ 20 ਦਿਨ ਤੋਂ 25 ਦਿਨ ਤੋਂ ਉੱਗਰਦੀ ਨਹੀਂ ਇਹ, ਗਾਹਾਂ ਪ੍ਰਮਾਤਮਾ ਦੇ ਹੱਥਾਂ। ਵੀ ਮੁਆਵਜ਼ਾ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜ਼ਰੂਰੀ ਕਿਸਾਨ ਨੂੰ ਦੇਣ।
ਕਿੰਨਾ ਖਰਚਾ ਇਦੂੰ ਪਹਿਲਾਂ ਇੱਕ ਕਿੱਲੇ ਦਾ?
ਖਰਚਾ ਜਿਹਦਾ 16,000, 16-17 ਹਜ਼ਾਰ ਏਕੜ ਖਾ ਗਿਆ। ਉਹ ਤੀਜੀ ਵਾਰ ਬਿਜਾਈ ਹੋ ਗਈ ਜੀ। ਪਹਿਲਾਂ ਸੁਪਰ ਸੀਡਰ ਨਾਲ ਬੀਜੀ, ਫਿਰ ਪਾਣੀ ਤੇ ਛਿੱਟਾ ਲਾਇਆ, ਹੁਣ ਸੁਪਰ ਸੀਡਰ ਨਾਲ ਫਿਰ ਬੀਜੀ ਇਹਨੇ। ਤੀਜੀ ਵਾਰ ਬਿਜਾਈ ਆ, ਮਸਾਂ ਡੀਏਪੀ ਪਹਿਲਾਂ ਲੈਤੀ ਸੀ, ਹੁਣ ਬਸ ਮੈਂ 10-20 ਸੇਰ ਪਾ ਕੇ ਬੀਜਦੇ ਆ। ਕੋਈ ਐਡੀ ਮੱਲੋ ਮੱਲੀ ਸਾਨੂੰ ਨਾਲ ਹੋਰ ਸਮਾਨ ਚੁਕਾਉਂਦੇ ਆ, ਉਹ ਕਿਸਾਨ ਦੀ ਮਜਬੂਰੀ ਆ ਲੈਣਾ। ਜੇ ਉਹ ਨਹੀਂ ਲੈਂਦੇ ਤਾਂ ਡੀਏਪੀ ਨਹੀਂ ਦਿੰਦੇ, ਵੀ ਸਾਰੇ ਮਤਲਬ ਵੱਢਣ ਤੇ ਹੀ ਆ। ਹਾਂ, ਵੀ ਸਾਨੂੰ ਆਪਦੇ ਮੁਤਾਬਕ ਹੀ ਚੱਲਣ ਦੇ, ਫੇਰ ਤਾਂ ਅਸੀਂ ਬਚਾਂਗੇ, ਨਹੀਂ ਸਾਡੀ ਮੁਸ਼ਕਲ। ਵੀ ਸੈਂਟਰ ਨੂੰ, ਪੰਜਾਬ ਨੂੰ ਬੇਨਤੀ ਆ ਵੀ ਮੁਆਵਜ਼ਾ ਕਿਸਾਨ ਨੂੰ 40,000 ਦੇਣ, ਫੇਰ ਬਚਾਂਗੇ, ਨਹੀਂ ਮੁਸ਼ਕਲ।
ਕਿੰਨਾ ਕੁ ਦਿਲ ਦੁਖੀ ਹੁੰਦਾ ਜੀ ਇੰਨਾ ਕੁ
ਦਿਲ ਜੀ, ਜਦੋਂ ਐਡੀ ਫਸਲ ਅਸੀਂ ਪਾਲ ਕੇ ਵਾਹੁੰਦੇ ਆ ਤਾਂ ਬਸ ਅੱਖਾਂ ਬੰਦ ਕਰਕੇ ਵਾਹੁੰਦੇ ਆ, ਨਹੀਂ ਸਾਹਮਣੇ ਤੇ ਵਾਹੀ ਨਹੀਂ ਜਾਂਦੀ। ਜਦੋਂ ਅਸੀਂ ਸਪਰੇਅ ਕਰਦੇ ਆ ਉਦੋਂ ਵੀ ਨਿਗਾਹ ਨਾਲ ਲੰਘਦੇ ਆ ਵੀ ਕਿਤੇ ਬੂਝਾ ਨਾ ਮੱਧਿਆ ਜਾਵੇ, ਤੇ ਅੱਜ ਰੂਟਾਵੀਟਰ, ਅੱਜ ਸੁਪਰ ਸੀਡਰ ਚੱਲੀ ਜਾਂਦਾ। ਮਜਬੂਰੀ ਬਹੁਤ ਜ਼ਿਆਦਾ, ਕਿਉਂ ਸਾਡਾ ਮਸਲਾ ਹੀ ਇਹਦੇ ਤੇ ਆ, ਹੋਰ ਤਾਂ ਕੋਈ ਆਮਦਨ ਹੈ ਹੀ ਨਹੀਂ, ਨਾ ਕੋਈ ਮੁਲਾਜ਼ਮ, ਨਾ ਕੋਈ ਹੋਰ ਧੰਦਾ, ਬਸ ਖੇਤੀ ਆ। ਇੱਥੇ ਆਹ ਏਰੀਏ, ਨਹਿਰ ਏਰੀਏ 'ਚ ਜੀ 85,000 ਨੂੰ ਵਾਹਣ ਏਕੜ ਠੇਕੇ ਤੇ ਆ, ਤੇ ਸਾਰਾ ਏਰੀਆ ਇਹ ਖਤਮ ਆ, ਜਿਹੜਾ ਨਹਿਰ ਦਾ ਏਰੀਆ ਸਾਰਾ ਹੀ ਖਤਮ ਆ। ਸੇਮੇ ਸੇਮੇ ਚ ਹੋਊ 500 ਏਕੜ।
ਪ੍ਰਸ਼ਾਸਨ ਦੇ ਅਧਿਕਾਰੀ ਕੋਈ ਪਹੁੰਚੇ?
ਕੋਈ ਨਹੀਂ ਆਇਆ ਜੀ, ਨਾ ਸੈਟਲਾਈਟ, ਜਦੋਂ ਜਹਾਜ਼ ਲੰਘਦਾ ਸੀ ਤਾਂ ਦੇਣੇ ਵੀ ਕਿਤੇ ਸੈਟਲਾਈਟ ਆ ਗਿਆ ਦੇਖਣ ਨੂੰ, ਕੁਛ ਨਹੀਂ।
ਜਿਨ੍ਹਾਂ ਦੀ ਡਿਊਟੀ ਲਾਈ ਸੀ ਉਹ ਨਹੀਂ ਆਏ, ਕੋਈ ਡੀਸੀ ਨਹੀਂ ਆਇਆ, ਕੋਈ ਖੇਤੀਬਾੜੀ ਨਹੀਂ ਆਈ, ਕੁਛ ਨਹੀਂ। ਅੱਗ ਲਾਉਣ ਵੇਲੇ ਜ਼ਰੂਰ ਫਿਰਦੇ ਸੀ, ਉਦੋਂ ਸਾਨੂੰ ਰੋਕਦੇ ਸੀ। ਅੱਜ ਕੋਈ ਨਹੀਂ ਆ ਰਿਹਾ। ਹਰੇਕ ਚੈਨਲ ਤੇ ਚੱਲੀ ਜਾਂਦੀ ਆ, ਹਰੇਕ ਪਿੰਡ ਤੇ ਚੱਲੀ ਜਾਂਦੀ ਆ, ਹਰੇਕ ਪਿੰਡ ਦੀ ਖਬਰ ਚੱਲੀ ਜਾਂਦੀ ਆ।
ਇਲੈਕਸ਼ਨ ਹੋਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨ ਦੇ ਨਾਲ ਖੜੂੰਗਾ। ਕਿਵੇਂ ਦੇਖਦੇ ਹੋ ਉਹਨਾਂ ਗੱਲਾਂ ਨੂੰ?
ਮੁੱਖ ਮੰਤਰੀ ਤਾਂ ਜੇ ਕਿਸਾਨ ਦਾ ਪੁੱਤ ਕਹਿੰਦਾ ਸੀ ਤਾਂ ਹੀ ਉਹਦੇ ਤੇ ਲੋਕ ਭਿੱਜ ਗਏ, ਪਰ ਉਹ ਰਹੇ ਹੀ ਨਹੀਂ। ਕੱਲਾ ਬਸ ਉਹਦੇ ਕੋਲ ਲਚਕਰ ਆ, ਕੱਲੇ ਟੁਚਕਲੇ। ਬਾਦਲ ਕੇ ਖਤਮ ਹੋ ਗਏ, ਹਜੇ ਵੀ ਬਾਦਲ ਕਿਆਂ ਨੂੰ ਫੜੀ ਬੈਠਾ। ਉਹ ਤਾਂ ਖਤਮ ਹੋ ਜੇ, ਮਾੜੇ ਸੀ ਤਾਂ ਲੋਕਾਂ ਨੇ ਲਾਤੇ ਸੀ। ਤੂੰ ਆਪਾਂ ਕਿਸਾਨਾਂ ਵਾਸਤੇ ਕੀ ਕਰਿਆ? ਰੌਲਾ ਤਾਂ ਇਹਦਾ ਨਾ। ਕੋਈ ਬਿਆਨ ਨਹੀਂ ਉਹਦਾ ਜੀ। ਅਸੀਂ ਦਿਨ ਰਾਤ ਮੋਬਾਈਲ ਵੇਖਣਾ, ਉਹਦਾ ਕੋਈ ਬਿਆਨ ਹੀ ਹੈ ਨਹੀਂ ਕਿਸਾਨ ਵਾਸਤੇ। ਕੱਲੇ ਟੁਚਕਲੇ। ਉਦੋਂ ਵੀ ਉਹੀ ਸੀ ਤੇ ਅੱਜ ਵੀ ਉਹੀ। ਉਦੋਂ ਸੈਂਟਰ 'ਚ ਕਹਿੰਦਾ ਹੁੰਦਾ ਸੀ ਵੀ ਕਿਸਾਨਾਂ ਤੋਂ ਦਾਣੇ ਲੈ ਲਏ ਤੇ ਪਰਾਲੀ ਵੇਲੇ ਪਰਚਾ, ਅੱਜ ਆਪ ਕਰ ਉਹੀ ਲੀਹਾਂ ਦੇ ਆਪ ਤੁਰ ਪਿਆ।
ਠੀਕ ਹੈ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦਾਸ ਸਿੰਘ ਹੈ ਜੀ, ਜਨਰਲ ਸਕੱਤਰ ਮਸਾਣਾ ਬੀਕੇਯੂ ਡਕੌਂਦਾ। ਅੱਜ ਦੇਖ ਲਓ ਜੀ, ਕਣਕਾਂ ਦੁਬਾਰੇ ਬੀਜਣੀਆਂ ਪਈਆਂ, ਰੋ ਕੇ ਬੀਜ ਰਿਹਾ ਹਰੇਕ, ਦੁੱਗਣਾ ਖਰਚ ਹੋ ਗਿਆ ਜੀ। ਤੇ ਪਹਿਲਾਂ ਡੀਏਪੀ ਨਹੀਂ ਮਿਲੀ ਜੀ, ਹੁਣ ਦੁਬਾਰੇ ਜੇ ਕਿਸੇ ਨੇ ਬੀਜੀ ਸੀ ਤੇ ਉਹ ਦੇਖ ਲਓ ਜੀ, ਸੁੰਡੀ ਨੇ ਖਾ ਗਈ ਜੀ, ਇਹ ਪਰਾਲੀ ਨਾਲ ਸੁੰਡ ਬਣ ਗਿਆ ਜੀ ਥੱਲੇ। ਸੁਪਰ ਸੀਡਰ ਲਿਆਓ ਜੀ, 3-3 ਲੱਖ ਦੇ ਲਿਆਂਦੇ, 10 ਲੱਖ ਦੇ ਟਰੈਕਟਰ ਲਿਆਂਦੇ ਲੋਕਾਂ ਨੇ। ਵੀ ਸਰਕਾਰ ਨੇ ਕਿਹਾ ਸੀ ਵੀ ਆਹ ਵਿੱਚ ਪਰਾਲੀ ਮਚਾਓ ਨਾ, ਇਹਨੂੰ ਵਿੱਚ ਵਾਹ ਦਿਓ ਤੇ ਉਹ ਕਰੋ, ਉਹਦਾ ਆਹ ਤੁਹਾਡੇ ਸਾਹਮਣੇ ਸਿੱਟਾ ਦੇਖ ਲਓ ਜੀ, ਸਾਰੀ ਕਣਕ ਖਾ ਗਏ ਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਕਹਿੰਦੇ ਜੀ ਸਰਕਾਰ ਹੁਣ ਮੁਆਵਜ਼ਾ ਦੇਵੇ ਜੀ, 40,000 ਰੁਪਇਆ ਕਿੱਲੇ ਦਾ ਮੁਆਵਜ਼ਾ ਦੇਵੇ ਜੀ। ਬਾਕੀ ਇਹ ਹੁਣ ਜਿਹੜੀ ਕਣਕ ਹੁਣ ਦੀ ਬੀਜੀ ਆ, ਹੁਣ ਇਹ ਰਲਦੀ ਨਹੀਂ ਜੀ ਕਦੇ ਵੀ, ਇਹਦਾ ਅੱਧ ਝਾੜ ਵੀ ਨਹੀਂ ਰਹਿਣਾ ਇਹਦਾ।
ਸੇਮੇ ਪਿੰਡ ਦੇ ਵਿੱਚ ਕਿੰਨੀ ਕੁ ਦੁਬਾਰਾ ਵਾਹ ਕੇ ਬੀਜੀ ਗਈ?
ਕੱਲੇ ਸਾਡੇ ਪਿੰਡ ਸੇਮੇ 'ਚ ਜੀ 500 ਕਿੱਲਾ ਦੁਬਾਰੇ ਬੀਜਿਆ ਗਿਆ ਜੀ। ਤੇ ਹਜੇ ਬਾਕੀ ਕਣਕ ਦਾ ਨੁਕਸਾਨ ਹਜੇ ਦੇਖ ਦੇਖ ਲੋਕ ਕੋਈ ਕੁਛ ਕਰੀ ਜਾਂਦਾ ਹੱਲ, ਕੋਈ ਕੁਛ ਕਰਦਾ, ਹੋ ਸਕਦਾ ਹੋਰ ਵੀ ਵਾਹੁਣਾ ਪਏ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਹੈ, ਕੀ ਮਾਮਲਾ ਜੀ ਦੁਬਾਰਾ ਕਣਕ ਬੀਜੀ ਆ ਰਹੀ ਹੈ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਮਾਮਲਾ ਇਹ ਹੈ ਜੀ, ਅੱਜ ਅਸੀਂ ਸਿੰਮੇ ਪਿੰਡ ਦੇ ਵਿੱਚ ਪਹੁੰਚੇ ਹਾਂ, ਸਾਰੀ ਸਾਡੀ ਟੀਮ ਹੈ, ਪਿੰਡ ਕਮੇਟੀ ਹੈ, ਵੀ ਇੱਥੇ ਕਈ ਦਿਨਾਂ ਤੋਂ ਲੈ ਕੇ ਲਗਾਤਾਰ ਮਤਲਬ ਕਿਸਾਨ ਕਣਕ ਵਾਹ ਰਿਹਾ ਤੇ ਵੀਡੀਓ ਵੀ ਆ ਰਹੀਆਂ, ਕਿਸਾਨ ਕਣਕ ਵਾਹ ਕੇ ਰੋ ਕੇ ਵਾਹ ਰਿਹਾ ਕਿਸਾਨ, ਵੀ ਇਹ ਜਿਹੜੀ ਕਣਕ ਆ ਜਿਹੜੀ ਮਤਲਬ ਪਰਾਲੀ ਕਾਰਨ ਸਰਕਾਰ ਨੇ ਪਾਬੰਦੀ ਲਾਤੀ ਵੀ ਕਿਸਾਨਾਂ ਨੂੰ ਵੀ ਪਰਾਲੀ ਨੂੰ ਅੱਗ ਨਹੀਂ ਲਾਉਣਾ, ਤੇ ਮਤਲਬ ਪਰਚੇ ਪਾਏ ਕਿਸਾਨਾਂ ਦੇ ਉੱਤੇ, ਜੁਰਮਾਨੇ ਵੀ ਪਾਏ ਵੱਡੀ ਗਿਣਤੀ ਦੇ ਵਿੱਚ। ਤੇ ਇੱਕ ਇਹਨਾਂ ਨੇ ਜੰਤਰ ਜਿਹਾ ਛੱਡਿਆ ਸੀਗਾ ਤਾਂ ਵੀ ਉਹ ਪਤਾ ਲੱਗੂਗਾ ਵੀ ਜਿੱਥੇ ਅੱਗ ਲੱਗੂਗੀ ਉੱਥੇ ਮਤਲਬ ਉਹ ਟੀਮ ਪਹੁੰਚਦੀ ਹੈ। ਪਰ ਅੱਜ ਉਹ ਜੰਤਰ ਆ, ਉਹ ਫੇਲ ਹੋਇਆ ਪਿਆ, ਉਹ ਉਹਨਾਂ ਨੂੰ ਦੀਂਹਦਾ ਨਹੀਂ। ਇੱਥੋਂ ਦੀ ਜਿਹੜੀ ਖੇਤੀਬਾੜੀ ਮਹਿਕਮਾ ਹੈ, ਮਤਲਬ ਖੇਤੀਬਾੜੀ ਦਫ਼ਤਰਾਂ ਦੇ ਵਿੱਚ ਬੈਠੇ ਨੇ, ਅੱਜ ਉਹ ਕਿਸੇ ਕਿਸਾਨ ਦੀ ਜਾ ਕੇ ਸਾਰ ਨਹੀਂ ਲੈਤੀ ਉਹਨਾਂ ਨੇ, ਆ ਜਾ ਕੇ ਦੇਖਿਆ ਨਹੀਂਗਾ ਵੀ ਕਣਕ ਦੇ ਵਿੱਚ ਜਿਹੜੀ ਸੁੰਡੀ ਪਈ ਆ ਉਹਦਾ ਕੀ ਹੱਲ ਕੀਤਾ ਜਾਵੇ। ਕਿਉਂਕਿ ਅਸੀਂ ਤਾਂ ਇਹਨਾਂ ਨੂੰ ਕਿਤਾਬੀ ਕੀੜੇ ਕਹਿੰਦੇ ਹੁੰਦੇ, ਜਿਹੜੇ ਖੇਤੀਬਾੜੀ ਮਹਿਕਮਾ ਹੈ ਕਿਤਾਬਾਂ ਦੇ ਵਿੱਚ ਹੀ ਰਹਿੰਦਾ ਹੈ। ਕਿਸਾਨਾਂ ਨੂੰ ਕਹਿੰਦੇ ਕਲੋਰੋ ਪਾ ਦਿਓ, ਕਲੋਰੋ ਵੀ ਪਾਤੀ। ਕਿਸੇ ਨੇ ਮਤਲਬ ਹੋਰ ਜਿਹੜੀਆਂ ਸਪਰੇਹਾਂ ਏਕਾਲੈਕਸ ਜਾਂ ਹੋਰ ਸਪਰੇਹਾਂ ਪਾਈਆਂ, ਕੋਈ ਸਪਰੇਅ ਦਾ ਇਹਨਾਂ ਮਤਲਬ ਸੁੰਡੀ ਦੇ ਕੰਨ ਤੇ ਜੂੰ ਨਹੀਂ ਸਰਕੀ। ਸੁੰਡੀ ਨੇ ਸਾਰਾ ਖੇਤਾਂ 500 ਕਿੱਲਾ ਤਾਂ ਜਮਾ ਤਬਾਹ ਕਰਤਾ ਸੇਮੇ ਦੇ ਵਿੱਚ ਤੇ ਉਹ ਸਾਰੇ ਪੰਜਾਬ ਦੇ ਵਿੱਚ ਹੀ ਹਾਹਾਕਾਰ ਮੱਚੀ ਹੋਈ ਹੈ। ਅਸੀਂ ਅੱਜ ਇੱਥੇ ਆਏ ਹਾਂ, ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਕਿਸਾਨਾਂ ਦੀ ਬਾਂਹ ਫੜੀ ਜਾਵੇ ਇੱਕ ਵਾਰੀ, 40,000 ਘੱਟੋ ਘੱਟ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ ਕਿੱਲੇ ਦਾ। ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸਾਨਾਂ ਦੀ ਗੱਲ ਨਾ ਸੁਣੀ ਸਰਕਾਰ ਨੇ, ਅੱਜ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ, ਪੱਕਾ ਮੋਰਚਾ ਲਾਵਾਂਗੇ ਤੇ ਵੱਡੀ ਗਿਣਤੀ ਦੇ ਵਿੱਚ ਮੋਰਚਾ ਲਾ ਕੇ, ਜਿਵੇਂ 2015 ਦੇ ਵਿੱਚ ਬਾਦਲ ਕੀ ਸਰਕਾਰ ਸੀ, ਉਹਨੇ ਧੌਣ ਤੇ ਗੋਡਾ ਧਰ ਕੇ ਮੁਆਵਜ਼ਾ ਲੈਤਾ ਸੀ। ਇਹੀ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਜਿਹੜਾ ਤੂੰ ਕਹਿੰਦਾ ਸੀ ਮੈਂ ਮਤਲਬ ਬਦਲਾਅ ਲਿਆ ਦੂੰਗਾ ਜਾਂ ਲੋਕਾਂ ਦੇ ਸੱਥਾਂ ਦੇ ਵਿੱਚ ਹਰਾ ਪੈਨ ਚੱਲੂਗਾ, ਅੱਜ ਕਿਸਾਨਾਂ ਦੇ ਖੇਤਾਂ ਦੇ ਵਿੱਚ ਹਰਾ ਪੈਨ ਚਲਾਉਣ ਦੀ ਲੋੜ ਹੈ। ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੀ ਸਿਰਦਰਦੀ ਖੜੀ ਕਰ ਦਿਆਂਗੇ।